ਚੱਲ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਜੌਂਡੀਅਰ ਵਾਲੇ ਵੀਰਾਂ ਕੋਲ ਖੜੇ ਆ, ਸਾਡੇ ਗੁਆਂਢੀ ਆ ਬਿਲਕੁਲ। ਆਹ ਸਾਡੀ ਏਜੰਸੀ ਆ, ਆਹ ਜੌਂਡੀਅਰ ਵਾਲਿਆਂ ਦੀ ਇੱਧਰ ਖੜੇ ਆ, ਜੌਂਡੀਅਰ ਇਹਨਾਂ ਦਾ ਨਵੇਂ।
ਆ ਖੜੇ ਵੇ ਨਵੇਂ ਜੌਂਡੀਅਰ। ਅੰਕਲ ਆ ਜਾ ਤੁਸੀਂ ਵਿੱਚ ਨੂੰ।
ਕੋਈ ਨਹੀਂ, ਚੱਲਣ ਦੇ ਜੀ।
ਤੇ ਸਾਡੇ ਵੀਰਾਂ ਕੋਲ ਬਾਈ ਟਰੈਕਟਰ ਆਇਆ farmtrac 60, ਤੇ ਬਾਈ ਕਹਿੰਦਾ ਯਾਰ ਵੀਡੀਓ ਪਾਉਣੀ ਆ ਟਰੈਕਟਰ ਦੀ। ਮੈਂ ਕੋਈ ਗੱਲ ਨਹੀਂ ਬਾਈ, ਪਾਵਾਂਗੇ ਜ਼ਰੂਰ। ਟਰੈਕਟਰ ਬਾਈ ਪੂਰਾ ਘੈਂਟ ਹੈ। ਸੁੱਖਾ ਬਾਈ ਵੀ ਆ। ਸੁੱਖੇ ਬਾਈ ਆ ਜਾ ਮਾੜਾ ਜਿਹਾ ਯਾਰ।
ਚਲੋ ਅੰਕਲ
ਹੂੰ
ਪਹਿਲਾਂ ਬਾਈ ਨਾਲ ਮੁਲਾਕਾਤ ਕਰਾਉਣੀ।
ਤੁਸੀਂ ਪਿੱਛੇ।
ਸੁੱਖੇ ਬਾਈ ਤੈਨੂੰ ਬਹੁਤ ਲੋਕ ਜਾਣਦੇ ਆ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ।
ਹਾਂ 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 ਜੀ, ਹਾਂ ਠੀਕ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸੁੱਖੇ ਬਾਈ ਦੱਸ ਮਾੜਾ ਟਰੈਕਟਰ ਬਾਰੇ, ਕਿਵੇਂ ਆ ਟਰੈਕਟਰ?
ਟਰੈਕਟਰ ਸਾਫ ਹੈ ਜੀ, ਟੌਪੋ ਟੌਪ ਚੀਜ਼ ਹੈ, ਪੁਰਜਾ ਹੀ ਹੈ ਟਰੈਕਟਰ ਕਾਹਦਾ, ਪੁਰਜਾ ਹੀ ਆ।
ਵਧੀਆ ਟਰੈਕਟਰ ਆ ਬਾਈ ਇਹ। ਜਾਣੀ ਕਿ ਜਿਹੜਾ 60 ਟਰੈਕਟਰ ਹੈ ਨਾ, ਇਹਨੂੰ ਬਾਈ ਸ਼ੌਕੀਨ ਬੰਦਾ ਹੀ ਲੈਂਦਾ।
ਓਕੇ, ਸ਼ੌਂਕੀ
farmtrac 60 ਹੋ ਗਿਆ ਨਾ ਇਹ ਬਾਈ। ਸੁੱਖੇ ਟਰੈਕਟਰ ਵੀ ਵਧੀਆ ਵਿਕਦਾ।
ਇਹਦਾ ਸ਼ੌਕੀਨ ਹੈ ਵਿਕਦਾ
ਹਾਂ ਸ਼ੌਕੀਨ ਟਰੈਕਟਰ ਆ। ਟਰੈਕਟਰ ਸਾਰਾ ਓਰੀਜਨਲ ਆ ਬਾਈ।
ਹਾਂ, ਪੂਰਾ ਓਰੀਜਨਲ ਟੌਪੋ ਟੌਪ।
ਸੁੱਖੇ ਓਰੀਜਨਲ ਆ। ਤੇ ਇੱਕ ਕਲੱਚ ਤੋਂ ਇਲਾਵਾ ਮੈਨੂੰ ਲੱਗਦਾ ਹੋਰ ਕੁਝ ਖੁੱਲਿਆ ਵਾ ਨਹੀਂ।
ਇਹਨਾਂ ਨੇ ਪਲੇਟ ਵੀ ਪਿਆ ਆਮ ਰਿਵਾਜ ਪੈ ਨਹੀਂ।
ਹਾਂ ਹਾਂ, ਜਿਹੜੀ ਗੱਲ ਹੈਗੀ ਉਹ ਆਪਾਂ ਦੱਸਣੀ ਆ। ਮਾਡਲ ਹੈਗਾ 16 ਹੈ, 16 ਮਾਡਲ ਆ ਬਾਈ, 16 ਮਾਡਲ ਹੈ।
ਮਾਡਲ ਕਿੰਨਾ? ਮਾਡਲ 16 ਮਾਡਲ।
ਬਾਕੀ ਟਰੈਕਟਰ ਬਾਈ ਕਿਤੇ ਹਿੱਸੇ ਨੂੰ, ਪੰਪ ਨੂੰ, ਲਿਫਟ ਪੰਪ ਨੂੰ, ਚੈਂਬਰ ਨੂੰ, ਠੀਕ ਹੈ, ਹੋਰ ਕਿਤੇ ਖੁੱਲਿਆ ਵਾ ਨਹੀਂ ਹੈਗਾ ਟਰੈਕਟਰ
ਓ ਜੱਸੀ,
ਐ ਸਾਫ ਹੈ।
ਪੂਰਾ ਬਾਈ। ਐਨ ਇਹਦਾ ਯਾਰ ਆ ਦੇਖ ਮੰਡੀ ਕਰਕੇ ਹਾਲ ਕਿਆ ਹੋਇਆ ਟਰੈਕਟਰ ਦਾ, ਧੋਣੇ ਵਾਲਾ ਹੋਇਆ ਵਾ ਟਰੈਕਟਰ, ਮਿੱਟੀ ਪੈ ਗਈ।
1800 ਘੰਟੇ ਚੱਲਿਆ।
1800 ਘੰਟੇ, 1800 ਘੰਟਾ ਟਰੈਕਟਰ ਓਰੀਜਨਲ ਚੱਲਿਆ ਵਾ ਬਾਈ, ਠੀਕ ਆ।
ਹਾਂ
ਆਹ ਡੈਕ ਵੀ ਬੜਾ ਲੱਗਿਆ ਵਾ, ਛਤਰੀ ਹਾਂ ਬਾਈ, ਤੜਿਆ ਤੜਾਇਆ ਦੇਣਾ ਸਾਰਾ ਕੁਝ ਦੇਖਣ, ਜਿਵੇਂ ਆਇਆ ਵਾ ਜੱਟ ਦੇ ਘਰ ਤੋਂ, ਠੀਕ ਆ।
ਡੈਕ ਵੀ ਵਿੱਚੇ, ਸਾਰਾ ਕੁਝ ਵਿੱਚੇ। ਓਕੇ ਓਕੇ। ਹਾਂਜੀ।
ਆਇਆ ਮਾੜਾ ਬੰਦੇ ਨਾਲ ਮਿਲਾ ਦੀ ਆੜੀ, ਆ ਜਾ ਮਾੜਾ ਜਿਹਾ, ਆਇਆ ਤੇਰੀ ਮੁਲਾਕਾਤ ਬਾਈ।
ਆ ਜਾ।
ਆਹ ਬੰਦਾ ਅਸੀਂ ਨਵਾਂ ਰੱਖਿਆ ਸਾਡੇ ਕੋਲ, ਇਹ ਹੈ ਸਾਡਾ ਲੋਕਲ ਆ ਮੇਰਾ ਵੀ ਰੋਪੜ ਤੇ।
ਆ।
ਤੇ ਇਹਨੂੰ ਹੁਣ ਆਪਾਂ ਹੌਲੀ ਹੌਲੀ ਕੈਮਰਾਮੈਨ ਬਣਾਉਣਾ ਹੈ।
ਹਾਂਜੀ ਹਾਂਜੀ।
ਬੰਦਾ ਘੈਂਟ ਆ ਬਾਈ ਪੂਰਾ, ਆਊਗਾ ਵਿਚਾਰਾ ਮੁੰਡਾ।
ਹਾਂ,
ਤੇ ਹੋਰ ਠੀਕ ਹੈ ਜੀ, ਲੱਗ ਗਿਆ
ਜੀ ਤਾਂ ਲੱਗ ਜਾਣਾ।
ਨਾ ਜੀ ਤਾਂ ਲਾ ਦੇਣਾ ਆਪਾਂ ਨੇ ਇਹਦਾ।
ਹਾਂ,
ਤੇ ਬਾਕੀ ਗੱਲ ਵੀ ਟਰੈਕਟਰ ਦਿਖਾ ਘੁੰਮ ਕੇ ਵੀ ਇੱਧਰ ਨੂੰ ਆ ਜਾ। ਬੰਪਰ ਲੱਗਿਆ ਹੋਇਆ, ਬੰਪਰ ਵੀ ਹੈ ਥੋੜਾ ਜਿਹਾ ਛੋਟਾ ਹੈ, ਪਰ ਊਂ ਬੰਪਰ ਭਾਰਾ ਲੱਗਿਆ ਹੋਇਆ, ਭਾਰਾ ਬੰਪਰ ਹੈ।
ਠੀਕ ਹੈ, ਐਡੇ ਕੇ ਚਾਹੀਦਾ।
ਹਾਂ ਹਾਂ, ਬੈਟਰੀ ਬਕਸਾ ਬਾਈ ਦਾ ਹੈ ਨਹੀਂ, ਠੀਕ ਹੈ, ਆਹੀ ਹੈ।
ਟਾਇਰ ਵੀ ਦੂਏ ਪਏ ਵੇ ਵੀਰੇ ਇਹਨੂੰ ਚਾਰੇ ਦੋ
ਤੇ ਟਾਇਰ ਰੇਡੀਅਲ ਆ ਬਾਈ ਲੈਂਸ ਦੇ, ਟੌਪ ਵਾਲਾ ਮਾਡਲ ਪਿਆ ਵਿਖਾ ਲੈ ਬਾਈ, ਦਿਖਾ। ਕਿਤੋਂ ਟਰੈਕਟਰ ਖੁੱਲਿਆ ਵਾ ਨਹੀਂ ਹੈਗਾ, ਠੀਕ ਆ, ਸਾਰਾ ਸੀਲ। ਇੱਕ ਥੋੜੀ ਜਿਹੀ ਪਾਈਪ ਜੀ ਲੀਕ ਹੋਈ ਹੋਈ ਆ। ਬੈਟਰੀ ਵੀ ਜਮਾਂ ਹੀ ਬਾਈ ਨਵੀਂ ਉਹ ਰੱਖੋ ਹੀ ਵੀ ਲੱਗਦਾ, ਠੀਕ ਹੈ ਜੀ।
ਅਮਰੋਨ ਦੀ।
ਕਿਤੇ ਬਾਈ ਪੰਪ ਨੂੰ ਚਾਬੀ ਨਹੀਂ ਹੈਗੀ ਟਰੈਕਟਰ ਦੇ, ਠੀਕ ਆ। ਆਹ ਹਿੱਸੇ ਨੂੰ ਤੇ ਆਹ ਟਾਪਾ ਕਿਤੇ ਟਰੈਕਟਰ ਨਹੀਂ ਖੁੱਲਿਆ ਵਾ, ਸਾਰਾ ਟਰੈਕਟਰ ਜਿਵੇਂ ਆਇਆ ਵਾ ਏਜੰਸੀ ਤੋਂ ਉਦਾਂ ਹੀ ਪਿਆ।
ਰੇਸ ਵੀ ਦੂਈ ਲਾਈ ਵੀ ਪਿੰਡ ਵਾਲੀ
ਰੇਸ ਵੀ ਬਾਈ ਦੂਈ ਲੱਗੀ ਹੋਈ ਆ, ਠੀਕ ਆ। ਡੈਕ ਵੀ ਬੜਾ ਲੱਗਿਆ ਹੋਇਆ ਬਾਈ, ਬੇਸਾਂ ਲੱਗੀਆਂ ਹੋਈਆਂ ਵਿੱਚ।
15 ਇੰਚੀ।
ਹਾਂ, ਬਾਕੀ ਰਿਮਾ ਰੂਮਾ ਦਾ ਰੰਗ ਦਿਖਾ ਟਰੈਕਟਰ ਦਾ, ਠੀਕ ਆ।
ਨੰਬਰ ਕਿੱਥੇ ਦਾ ਵੀਰੇ?
ਨੰਬਰ PB 10 ਆ ਬਾਈ ਲੁਧਿਆਣੇ ਦਾ, ਨੰਬਰ ਦਿਖਾ ਦਿਓ, ਠੀਕ ਆ।
ਨੰਬਰ
ਬਾਕੀ ਦੇਖ ਲੈ ਕਿਤੇ ਪਿਛਲੇ ਹਿੱਸੇ ਦੀਆਂ ਟਿਊਬਾਂ ਦੇ ਨਟ ਨਹੀਂ ਖੁੱਲੇ ਹੋਏ, ਆ ਦਿਖਾ ਦੇ ਬਾਈ ਜ਼ੂਮ ਕਰਕੇ, ਠੀਕ ਆ। ਸਾਰੀਆਂ ਸੀਲਡ ਹੈ, ਇਹ ਤੋਂ ਨਹੀਂ ਖੁੱਲੀਆਂ ਹੋਈਆਂ ਬਾਈ।
ਆ ਜਾ ਇੱਧਰ ਨੂੰ ਆ ਜਾ। 3 ਸਾਲ ਦੀ ਗਾਰੰਟੀ ਆ, ਇਹ ਖਤਮ ਹੋ ਗਈ ਇਹਦੀ ਬਾਈ।
ਇਹ ਤਾਂ ਖਤਮ ਹੋ ਗਈ ਹੁਣ ਤਾਂ।
ਬਾਕੀ ਆਪਾਂ ਹੁਣ ਮਾੜਾ ਜਿਹਾ ਸਟਾਰਟ ਕਰਕੇ ਦਿਖਾਉਂਦੇ ਇਹਨੂੰ, ਆਵਾਜ਼ ਵੀ ਚੈੱਕ ਕਰਾਉਂਦੇ ਇਹਦੀ।
ਹਾਂਜੀ ਹਾਂਜੀ।
ਖੜਾ ਥੋੜਾ ਚੜਾਈ ਪਰ ਟਰੈਕਟਰ।
ਚਲੋ
ਉਹ ਵਾਹਿਗੁਰੂ ਜੀ ਪਾਤਸ਼ਾਹ। 1800 ਘੰਟੇ ਚੱਲਿਆ ਵਾ ਓਰੀਜਨਲ ਬਾਈ। ਸਟੀਅਰਿੰਗ ਵੀ ਬਾਈ ਜਮਾ ਹੀ ਛੋਟਾ, ਸਟੀਅਰਿੰਗ ਪਾਸੇ ਗਲਤ ਪਾਇਆ ਵਾ, ਪਾਉਣਾ ਨਹੀਂ ਚਾਹੀਦਾ ਸਟੀਅਰਿੰਗ। ਆਹ ਦੇਖੋ, ਆਲਾ ਸਟੀਅਰਿੰਗ ਪਿਆ ਵਾ। 1800 ਘੰਟੇ ਰੀਡਿੰਗ ਆ। ਠੀਕ ਹੈ ਜੀ। ਟਰੈਕਟਰ ਧੋਣੇ ਵਾਲਾ ਹੋਇਆ ਵਾ ਬਾਈ, ਮਿੱਟੀ ਬਹੁਤ ਪਈ ਹੋਈ ਟਰੈਕਟਰ ਦੇ ਉੱਪਰ। ਆਵਾਜ਼ ਚੈੱਕ ਕਰਾ ਹੁਣ ਦੂਰ ਤੇ ਖੜਕਾ ਮਾੜੀ।
ਕਰੋ ਕਰੋ, ਸਟਾਰਟ ਕਰੋ।
ਕਰਨਵੀਰ, ਵੈਸੇ ਬਾਈ ਟਰੈਕਟਰ ਸਾਰੇ ਹੀ ਵਧੀਆ ਨੇ, ਪਰ farmtrac ਦੀ ਚਲਾਈ ਦਾ ਸਵਾਦ ਸਾਰਿਆਂ ਨੂੰ ਲੱਗੇ ਆ।
ਚਲਾਈ ਵਧੀਆ। ਹਾਂਜੀ।
ਹਾਂ, farmtrac tractor ਕਹਿੰਦੇ ਬਹੁਤ ਬੰਦੇ ਕਹਿੰਦੇ ਜਿਹੜੇ ਸੁਣਦੇ ਆ ਆਪਾਂ ਵੀ ਚਲਾਉਂਦਾ ਬੰਦਾ ਥੱਕਦਾ ਨਹੀਂ ਇਹਨਾਂ ਨੂੰ। ਠੀਕ ਹੈ।
ਹਾਂ।
ਬਾਕੀ ਟਰੈਕਟਰ ਚੰਗਾ ਬਾਈ, ਕਿਸੇ ਨੇ ਮੇਰੇ ਵੀਰ ਨੇ, ਮਿੱਤਰ ਨੇ, ਸੱਜਣ ਨੇ ਲੈਣਾ ਹੋਇਆ ਤਾਂ ਟਰੈਕਟਰ ਇਹ ਜੌਂਡੀਅਰ ਵਾਲੇ ਵੀਰੇ ਕੋਲ ਖੜਾ ਹੈ। ਮੁੱਲ ਹੈਗਾ ਇਹਦਾ ਟਰੈਕਟਰ ਦਾ 4,85,000 ਰੁਪਈਆ। ਠੀਕ ਹੈ ਬਾਈ, ਤੇ 485 ਮੁੱਲ ਆ।
ਅੱਛਾ ਜੀ। 485।
ਬਾਕੀ ਮੌਕੇ ਤੇ ਵਧੀਆ ਮਾਣ ਤਾਣ ਹੋ ਜਾਊਗਾ ਬਾਈ ਜਿਹਨੇ ਲੈਣਾ ਹੋਇਆ। ਠੀਕ ਹੈ ਜੀ। ਸੌਦਾ ਜਿਹੜਾ ਉਹ ਬਾਈ ਆਏ ਤੇ ਹੋਣਾ, ਤੇ ਕੋਈ ਮੇਰਾ ਵੀਰ ਬਾਈ ਫੋਨ ਤੇ ਜਾਂ ਉੱਦਾਂ ਉਹ ਨਾ ਕਰਿਓ, ਕਿਉਂਕਿ ਟਰੈਕਟਰ ਬਾਈ ਇਹਨਾਂ ਦਾ ਹੈ, ਆਪਣਾ ਹੈ ਨਹੀਂ। ਆਪਣਾ ਹੁੰਦਾ ਫਿਰ ਗੱਲ ਹੋਰ ਸੀ। ਵਿੱਚ ਕੱਟਿਆ ਬਾਈ ਇਹਨਾਂ ਨੇ ਟਰੈਕਟਰ ਇਹ। ਠੀਕ ਹੈ। ਹੁਣ ਐ ਨਹੀਂ ਪਤਾ ਕਿਹੜਾ ਲੈ ਕੇ ਜਾਉਂਦੇ ਕਿਹੜਾ ਨਹੀਂ।
ਅੱਛਾ ਅੱਛਾ।
ਤੇ ਹਾਂ ਹਾਂ ਵੀਰੇ ਚੱਲਦਾ, ਬੇਸਾਂ ਲੱਗੀਆਂ ਵੇ ਡੈਕ, ਇਹੀ ਗੱਲ ਨਹੀਂ ਯਾਰ, ਪੂਰਾ ਭੱਜਦਾ, ਡੂੰ ਡੂੰ ਹੁੰਦੀ ਆ।
ਅਟੈਕ ਚੱਲਦਾ ਵੀਰੇ ਇਹਦਾ?
ਤੇ 485 ਮੁੱਲ ਹੈ ਜੀ।
ਹਾਂਜੀ
ਬਾਕੀ ਦੀ ਗੱਲਬਾਤ ਜੋ ਵੀ ਹੈ ਫੋਨ ਤੇ ਹੋ ਜੂਗੀ। ਕਿਸੇ ਨੇ ਆਉਣਾ ਹੋਇਆ ਦੇਖਣ ਤਾਂ ਮੇਰਾ ਵੀਰ ਫੋਨ ਕਰਕੇ ਆਇਓ। ਕਈ ਵਾਰ ਬਾਈ ਫੋਨ ਫਾਨ ਆ ਜਾਂਦਾ ਕਿਸੇ ਦਾ, ਕਈ ਵਾਰ ਵਿਕ ਜਾਂਦਾ ਟਰੈਕਟਰ, ਕਈ ਵਾਰ ਬੰਦਾ ਬਾਅਦ ਚ ਆ ਜਾਂਦਾ, ਦੂਰੋਂ ਆ ਜਾਂਦਾ, ਫਿਰ ਔਖਾ ਲੱਗਦਾ ਮਾੜਾ ਜਿਹਾ। ਲੈ ਥੱਲੇ ਉਤਰੀ ਮਾੜਾ ਜਿਹਾ ਬਾਈ।
ਹਾਂਜੀ। ਆ ਜਾਓ ਆ ਜਾਓ।
ਉਹ ਮੁੱਲ ਦਾ 750 ਦੇ ਕਿ 916 ਦੇ ਆ?
ਦੇਖ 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 ਦੇਖ, 9 16, 9016, ਹਾਂ, 9016।
916 ਦੇ। 9016 ਦੇ ਬਾਈ ਫਰੰਟ ਵਾਲੇ ਟਾਇਰ। ਬਾਕੀ ਬਾਈ ਹੋਰ ਵੀ ਟਰੈਕਟਰ ਖੜੇ ਆ ਪੁਰਾਣੇ ਆ ਇਹਨਾਂ ਕੋਲ, ਜੌਂਡੀਅਰ ਆ 5405 ਬਾਈ, ਆ ਵੀ ਦਿਖਾ ਦੇ।
ਇਹਦਾ ਨਵਾਂ ਹੀ ਹੈ, ਨਵਾਂ ਇਹ ਨਵਾਂ ਬ੍ਰਾਂਡ ਨਿਊ।
ਆ ਵੀ ਟਰੈਕਟਰ ਘੈਂਟ ਨਵਾਂ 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 ਟਰੈਕਟਰ ਆ ਬਾਈ।
ਪ੍ਰੀਤ ਵੀ ਦੇਖ ਲਓ ਜੀ,
ਪ੍ਰੀਤ ਵੀ ਦਿਖਾ ਦੇ ਬਾਈ, ਪ੍ਰੀਤ ਖੜਾ 22 ਮਾਡਲ।
ਪ੍ਰੀਤ ਦਿਖਾਤਾ ਜੀ।
ਪ੍ਰੀਤ ਖੜਾ ਜੀ ਆਪਣੇ ਕੋਲ 2022 ਮਾਡਲ ਬਾਈ, ਨਾਲ ਦੇ ਟਾਇਰ ਟਰੈਕਟਰ ਦੇ 80 ਪੈਸੇ ਆ ਖੜੇ ਟਰੈਕਟਰ ਦੇ, ਠੀਕ ਹੈ। ਇਹਦਾ ਮੁੱਲ 4,35,000 ਹੈ ਜੀ, ਠੀਕ ਹੈ ਜੀ। ਮੁਰਲੇ ਟਾਇਰ, ਹਾਂ ਮੁਰਲੇ ਟਾਇਰ ਵੀ ਦੂਏ ਪਏ ਹੋਣੇ 750 16 ਦੇ।
ਇਹਨੂੰ 4 4 5 16 ਦੇ ਪਏ ਵੇ ਆ, 750 16।
ਉਹ ਮਤਲਬ ਕਿ ਉਹ ਟਾਇਰ ਬੜੇ ਆ,
ਹਾਂ,
ਇਹ ਟਾਇਰ ਬੜੇ ਆ, ਆਹ ਟਾਇਰ ਛੋਟੇ ਆ। ਬਾਕੀ ਬਾਈ ਆਪਣੇ ਕੋਲ ਇੰਡੋ ਫਾਰਮ ਹੈਗੇ, ਸਾਰਿਆਂ ਨੂੰ ਪਤਾ ਹੀ ਆ।
ਚਲ।
ਬਾਕੀ ਬਾਈ ਕਿਸੇ ਮੇਰੇ ਵੀਰ ਨੇ ਕੋਈ ਨਵਾਂ ਟਰੈਕਟਰ ਲੈਣਾ ਇੰਡੋ ਫਾਰਮ, ਤਾਂ ਆਪਣੇ ਕੋਲ ਇੰਡੋ ਫਾਰਮ ਦੇ ਸਾਰੇ ਮਾਡਲ ਖੜੇ ਆ। 55 ਹਾਰਸ ਪਾਵਰ, 60 65, ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਹੋਰ ਵੀ ਕੋਈ ਟਰੈਕਟਰ ਲੈਣਾ, ਛੋਟਾ ਲੈਣਾ, ਬੜਾ ਲੈਣਾ, ਤਾਂ ਆਪਾਂ ਉਹ ਦੇ ਦਾਂਗੇ ਆਰਡਰ ਤੇ ਮੰਗਾ ਕੇ, ਠੀਕ ਹੈ ਜੀ। ਤੇ ਆਪਣੇ ਇੱਕ ਦੋ ਸੌਦੇ ਹੋਏ ਵੀ, ਕੱਲ੍ਹ ਵੀ ਦਿੱਤਾ ਆਪਾਂ ਟਰੈਕਟਰ, ਵੀਡੀਓ ਪਾਈ ਸੀ ਬਾਈ, ਠੀਕ ਹੈ।
ਹਾਂਜੀ,
ਬਾਕੀ ਸੁੱਖਿਆ ਉਹ ਸੁੱਖਿਆ ਬਾਈ ਆ ਜਾ, ਤੂੰ ਹੀ ਸੁਣਾ ਗੱਲਬਾਤ ਕੋਈ, ਕਿਵੇਂ ਕੰਮ ਕਾਰ?
ਠੀਕ ਹੈ ਜੀ।
ਠੀਕ ਹੈ।
ਹੋਰ ਠੀਕ ਆ, ਥੋੜਾ ਜਿਹਾ ਹੁਣ ਕਣਕ ਚਲ ਜਾਵੇ ਲੋਕ।
ਹਾਂ ਬਾਈ ਥੋੜ੍ਹਾ ਸੀਜ਼ਨ ਚ ਉਲਝ ਗਿਆ ਜ਼ਿਮੀਂਦਾਰ, ਤੇ ਥੋੜ੍ਹਾ ਜਿਹਾ 5-7 ਦਿਨ ਤੱਕ ਥੋੜ੍ਹਾ ਜਿਹਾ ਕੰਮ ਚੱਲੂਗਾ ਦੁਬਾਰਾ।
ਹਾਂ,
ਹਾਂ, ਚੱਲ ਪੈਣਾ ਬਸ।
ਬਿਲਕੁਲ
ਹਾਂ, ਹੌਲੀ ਹੌਲੀ ਨਾ ਫਸਲ ਦਾ ਵੀ ਹਰੇਕ ਨੂੰ ਲਾਹਾ ਬਾਈ।
ਬਿਲਕੁਲ ਬਿਲਕੁਲ ਬਾਈ, ਕਿਉਂਕਿ ਇੱਕ ਹੋਰ ਆ ਮੌਸਮ ਵੀ ਇੱਕ ਘੜੀ ਖਰਾਬ ਹੋ ਜਾਂਦਾ।
ਹਾਂ, ਮੌਸਮ ਨੇ ਡਰਾ ਤੇ ਹਾਂ, ਡਰਾ ਤੇ ਪਹਿਲਾਂ ਤਾਂ।
ਵੈਸੇ ਬਾਈ ਮਸ਼ੀਨਾਂ ਵਾਲਾ ਕੰਮ ਨਿਬੜ ਗਿਆ ਲਗਭਗ, ਹੁਣ
ਹਾਂ, ਅੱਗੋਂ ਕਮਾ।
ਪੇਪਰ ਰਹਿ ਗਏ ਹੁਣ ਤਾਂ।
ਜਿਹੜੇ ਬੂਟੇ ਬਾਟਿਆਂ ਵਾਲੇ ਕਿਤੇ ਇੱਧਰ ਸਾਡੇ ਏਰੀਏ 'ਚ ਕੰਮ ਹਜੇ ਰਹਿੰਦਾ ਏ, ਜਿੱਥੇ ਆਪਣੀ ਹੱਥਾਂ ਨਾਲ ਵੱਢ ਹੋਈ ਵੇ ਨਾ, ਉੱਥੇ ਕੰਮ ਹਜੇ ਰਹਿੰਦਾ ਪੈਂਦਾ।
ਅੱਛਾ।
ਹਾਂ, ਬਸ ਆਏ ਡੰਬੇ ਦਾ ਕੰਮ ਬਸ, ਬਾਕੀ ਤਾਂ ਤਕਰੀਬਨ ਕਮੈਨਾ ਤਾਂ ਬਸ ਹੋਰ ਇੱਕ ਅੱਧਾ ਦਿਨ ਦੀ ਕੰਮ ਕਮੈਨ ਦਾ ਵਾਰੀ ਆ ਤੇ ਬਸ।
ਬਿਲਕੁਲ ਬਿਲਕੁਲ ਬਾਈ ਬਿਲਕੁਲ।
ਹਾਂ, ਅੱਜ ਬਹੁਤ ਲੜਾਈ ਹੋਈ ਹੈ, ਧੁੱਪ ਬਹੁਤ ਪਈ ਹੈ।
ਹਾਂ ਧੁੱਪ ਕੈੜੀ ਬਾਈ ਪੂਰੀ ਆ। ਤੇ ਬਾਕੀ ਬਾਈ ਇੰਡੋ ਫਾਰਮ ਦੇ ਕਈ ਮੈਨੂੰ ਨਾ ਵੀਰ ਬਾਹਰਲੇ ਜਾਂ ਹੋਰ ਉਹਦੇ ਚੋਂ ਜ਼ਿਲ੍ਹਿਆਂ ਚੋਂ ਫੋਨ ਕਰਦੇ ਨੇ ਰੇਟ ਪੁੱਛਣ ਨੂੰ, ਹਨਾ ਜੀ। ਤੇ ਉਹਨਾਂ ਨਾਲ ਆਪਾਂ ਥੋੜ੍ਹੀ ਜਿਹੀ ਆਪਾਂ ਕਹਿ ਦਿੰਦੇ ਬਾਈ ਤੁਹਾਨੂੰ ਰੇਟ ਆਪਾਂ ਫੋਨ 'ਤੇ ਨਹੀਂ ਕਰ ਸਕਦੇ ਆਏ ਤੇ ਰੇਟ ਦਾ, ਤਾਂ ਕਰਕੇ ਆਪਾਂ ਫੋਨ 'ਤੇ ਨਵੇਂ ਟਰੈਕਟਰਾਂ ਦੇ ਰੇਟ ਡਿਸਕਸ ਨਹੀਂ ਕਰਦੇ ਹੈਗੇ। ਕਈ ਬਾਈ ਮੈਨੂੰ ਕਹਿ ਦਿੰਦੇ ਤੂੰ ਵੀਡੀਓ ਬਣਾਉਣਾ ਰੇਟ ਨਹੀਂ ਦੱਸਦਾ, ਠੀਕ ਹੈ।
ਹਾਂ
ਉੱਥੇ ਬਾਈ ਸਾਨੂੰ ਦੂਜੇ ਡੀਲਰਾਂ ਦੀ ਵੀ ਜਾਂ ਹੋਰ ਲਾ ਲਓ ਤੁਹਾਨੂੰ ਇਹ ਚੀਜ਼ ਦੀ ਪ੍ਰੋਬਲਮ ਆਉਂਦੀ, ਸਾਡਾ ਰੇਟ ਹੋਰ ਹੁੰਦਾ ਏ, ਉੱਧਰ ਰੇਟ ਸੁੱਕੇ ਹੋਰ ਹੁੰਦਾ, ਵੱਧ ਹੁੰਦਾ ਏ, ਫਿਰ ਅਗਲੇ ਕਹਿੰਦੇ ਆ ਤੂੰ ਸਾਡਾ ਵੀ ਅੱਗਾ ਮਾਰਦਾ।
ਹਾਂ, ਫਰਕ ਆ। ਹਾਂ,
ਤਾਂ ਕਰਕੇ ਆਪਾਂ ਬਾਈ ਰੇਟ ਦਾ ਆਪਾਂ ਨਵੇਂ ਦਾ ਡਿਸਕਸ ਨਹੀਂ ਕਰਦੇ ਹੈਗੇ, ਪੁਰਾਣੇ ਦੇ ਆਪਾਂ ਹਰੇਕ ਦਾ ਰੇਟ ਦੱਸਦੇ ਹਾਂ, ਹਨਾ ਬਾਈ।
ਹੂੰ,
ਪੁਰਾਣੇ ਦਾ ਤਾਂ ਆਪਾਂ ਹਰੇਕ ਦਾ ਦੱਸ ਦਿੰਦੇ, ਹੁਣ ਜਿੱਦਾਂ ਆਪਾਂ ਇਹਦਾ ਰੇਟ ਦੱਸਤਾ ਵੀ 485 ਰੇਟ ਆ, ਠੀਕ ਹੈ ਜੀ।
ਪੁਰਾਣੇ ਦਾ। ਹਾਂ
ਬਾਕੀ ਦਾ ਚਲੋ ਸੌਦਾ ਮੌਕੇ 'ਤੇ ਹੋਣਾ, ਤੇ ਨਵੇਂ ਦਾ ਆਪਾਂ ਰੇਟ ਨਹੀਂ ਦੱਸ ਸਕਦੇ, ਤਾਂ ਭਾਈ ਬਣ ਕੇ ਮਜਬੂਰੀ ਸਮਝਿਆ ਕਰੋ ਬਾਈ, ਗਲਤ ਕਮੈਂਟ ਨਾ ਕਰਿਆ ਕਰੋ। ਤੇ ਬਾਕੀ ਬਾਈ ਆ ਵੀ ਦਿਖਾ ਦੇ, 745 ਵੀ ਖੜਾ, 6 ਮਾਡਲ ਹੈ, ਕਿਸੇ ਨੇ 745 ਲੈਣਾ।
ਹਾਂ।
ਇਹ ਵੀ ਆਪਣਾ ਟਰੈਕਟਰ ਲੋਕਲ ਨੰਬਰ ਆ, ਪਾਸ ਹੋਇਆ ਵਾ ਅੱਗੇ ਟਰੈਕਟਰ, ਟਾਇਰ ਵੀ ਹੈਗੇ 60-65 ਪੈਸੇ ਟਰੈਕਟਰ ਦੇ, ਠੀਕ ਹੈ ਜੀ।
ਓਕੇ ਜੀ।
ਹਾਂ ਬਾਕੀ ਠੀਕ ਆ ਬਾਈ, ਅੱਜ ਦੇ ਵਲੌਗ ਵਿੱਚ ਇੰਨਾ ਹੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਆਪਾਂ ਮਿਲਦੇ ਤੁਹਾਨੂੰ ਹੋਰ ਕਿਸੇ ਨਵੇਂ ਵਲੌਗ। ਸਾਰੇ ਵੀਰਾਂ ਦਾ ਧੰਨਵਾਦ।